ਤੁਸੀਂ ਦੇਖ ਰਹੇ ਹੋ G D B News ਤੇ ਮੈਂ ਤੁਹਾਡਾ ਆਪਣਾ mohindrpalloomba। ਦੇਸ਼ ਵਿੱਚ ਇਸ ਵੇਲੇ ਚੋਣਾਂ ਦਾ ਮਾਹੌਲ ਪੂਰਾ ਸਿਖਰ ਤੇ ਚੱਲ ਰਿਹਾ ਹੈ। ਕਹਿ ਲਓ ਕਿ ਵੀ ਚੋਣਾਂ ਦਾ ਬੁਖਾਰ ਚੜਿਆ ਹੋਇਆ ਦੇਸ਼ ਦੇ ਲੋਕਾਂ ਨੂੰ, ਔਰ ਜਿੱਥੇ ਵੀ ਬੈਠਦੇ ਨੇ ਚੋਣਾਂ ਦੀਆਂ ਗੱਲਾਂ, ਜਿਹੜੇ ਇਲੈਕਸ਼ਨ ਦੇ ਵਿੱਚ ਖੜੇ ਲੀਡਰ ਨੇ ਉਹਨਾਂ ਦੀਆਂ ਗੱਲਾਂ, ਉਹਨਾਂ ਦੇ ਕਿਰਦਾਰ ਦੀਆਂ ਗੱਲਾਂ, ਪਾਰਟੀਆਂ ਦੀਆਂ ਗੱਲਾਂ ਅਕਸਰ ਹੀ ਚੱਲਦੀਆਂ। ਇਹਨਾਂ ਚੋਣਾਂ ਦੇ ਵਿੱਚ ਇੱਕ ਗੱਲ ਬੜੀ ਵਧੀਆ ਹੋ ਰਹੀ ਹੈ ਕਿ ਲੋਕ ਸਵਾਲ ਕਰ ਰਹੇ ਆ। ਲੋਕ ਆਪਣੇ ਚੁਣੇ ਹੋਏ ਲੀਡਰਾਂ ਨੂੰ ਜਾਂ ਜਿਨ੍ਹਾਂ ਲੀਡਰਾਂ ਨੂੰ ਉਹ ਚੁਣਨ ਜਾ ਰਹੇ ਨੇ ਉਹਨਾਂ ਨੂੰ ਸਵਾਲ ਕਰਕੇ ਪੁੱਛ ਰਹੇ ਆ ਪਿਛਲੇ ਸਮਿਆਂ ਦੇ ਵਿੱਚ ਉਹਨਾਂ ਪਾਰਟੀਆਂ ਦਾ ਕੀ ਸਟੈਂਡ ਰਿਹਾ ਉਹਨਾਂ ਮੁੱਦਿਆਂ ਤੇ, ਔਰ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦਾ ਕੀ ਸਟੈਂਡ ਹੋਏਗਾ। ਇੱਕ ਬਹੁਤ ਹੀ ਵਧੀਆ ਜਿਹੜਾ ਪ੍ਰਚਲਨ ਹੈ ਉਹ ਸ਼ੁਰੂ ਹੋਇਆ, ਲੋਕ ਜਿਹੜੇ ਸਵਾਲ ਕਰਨ ਲੱਗੇ ਆ, ਬੋਲਣ ਲੱਗੇ ਆ। ਸੋ ਇਸੇ ਕੜੀ ਦੇ ਤਹਿਤ ਹੀ ਅਸੀਂ ਅੱਜ ਪਹੁੰਚੇ ਹੈਗੇ ਆ ਕੰਜ਼ਿਊਮਰ ਰਾਈਟਸ ਆਰਗੇਨਾਈਜੇਸ਼ਨ ਦੇ ਪ੍ਰਧਾਨ ਸ਼੍ਰੀ ਪੰਕਜ ਸੂਦ ਜੀ ਦੇ ਕੋਲ, ਜਿਹੜੇ ਅਕਸਰ ਹੀ ਆਪਣੀ ਕਹਿ ਲਓ ਕਿ ਵੀ ਬੇਬਾਕ ਬੋਲਬਾਣੀ ਕਰਕੇ ਸੁਰਖੀਆਂ ਦੇ ਵਿੱਚ ਰਹਿੰਦੇ ਆ। ਉਹਨਾਂ ਦਾ ਚੰਗਾ ਮਾਣ ਸਤਿਕਾਰ ਹੈ ਇਸ ਗੱਲ ਨੂੰ ਲੈ ਕੇ ਕਿ ਉਹ ਹਮੇਸ਼ਾ ਸੱਚ ਤੇ ਪਹਿਰਾ ਦਿੰਦੇ ਆ, ਔਰ ਬਹੁਤ ਸਾਰੇ ਸੰਘਰਸ਼ ਉਹਨਾਂ ਨੇ ਜਿਹੜੇ ਲੜੇ ਆ ਕਰਪਸ਼ਨ ਦੇ ਵਿਰੁੱਧ, ਔਰ ਉਹਨਾਂ ਨੂੰ ਜਿੱਤਿਆ ਵੀ ਹੈ। ਸੋ ਅੱਜ ਆਪਾਂ ਉਹਨਾਂ ਦੇ ਨਾਲ ਗੱਲ ਕਰਾਂਗੇ ਕਿ ਮੌਜੂਦਾ ਚੋਣਾਂ ਨੂੰ ਲੈ ਕੇ ਉਹ ਕੀ ਸੋਚਦੇ ਆ ਸ਼ਹਿਰ ਬਾਰੇ, ਫਰੀਦਕੋਟ ਸਾਡਾ ਲੋਕ ਸਭਾ ਹਲਕਾ ਉਹਦੇ ਬਾਰੇ, ਔਰ ਜਿਹੜੇ ਸਾਡੀ ਮੌਜੂਦਾ ਸੱਤਾ ਧਿਰ ਹੈ ਉਹਨਾਂ ਨੂੰ ਉਹ ਕੀ ਸਵਾਲ ਕਰਨਾ ਚਾਹਣਗੇ, ਇਹ ਸਾਰਾ ਕੁਝ ਆਪਾਂ ਉਹਨਾਂ ਤੋਂ ਜਾਣਾਂਗੇ। ਸੋ ਸਵਾਗਤ ਹੈ ਪੰਕਜ ਜੀ।
ਸਤਿ ਸ੍ਰੀ ਅਕਾਲ ਜੀ, ਸਵਾਗਤ ਤੁਹਾਡਾ ਜੀ, ਤੁਹਾਡੀ ਟੀਮ ਦਾ, ਕਿਉਂਕਿ ਬੜਾ ਬਿਜ਼ੀ ਸਕੇਜੂਲ ਚੱਲ ਰਿਹਾ, ਪਰ ਸਾਡੀ ਤੁਸੀਂ ਇੱਕ ਬੇਨਤੀ ਤੇ ਵੀ ਕੰਜ਼ਿਊਮਰ ਰਾਈਟ ਆਰਗੇਨਾਈਜੇਸ਼ਨ ਲੋਕਾਂ ਨੂੰ ਜਾਗਰੂਕ ਵੀ ਕਰਦਾ about their rights and duties. ਅਸੀਂ ਜਦੋਂ ਤੁਹਾਨੂੰ ਰਿਕੁਐਸਟ ਕੀਤੀ, ਤੁਸੀਂ ਆਏ ਹੋ, ਤੇ ਇਹਦੇ ਵਿੱਚ ਅੱਜ ਅਸੀਂ ਕੁਝ ਕੁਐਸਚਨ ਹੈ, ਸਾਡੇ ਮੁੱਦੇ ਆ ਕੁਝ ਸ਼ਹਿਰ ਵਾਸੀਆਂ ਦੇ।
ਬਿਲਕੁਲ। ਅੱਛਾ ਜੀ।
ਇਹਦੇ ਵਿੱਚ ਇਹ ਹੁੰਦਾ ਜੀ, ਦੇਖੋ, ਦੋ ਸਾਲ ਸਰਕਾਰ ਬਣੀ ਨੂੰ ਹੋ ਗਏ।
ਹਾਂਜੀ।
ਸਰਕਾਰ ਬਣਨ ਤੇ ਜਿਹੜੇ ਰੂਲਿੰਗ ਪਾਰਟੀ ਦੇ ਲੋਕ ਹੁੰਦੇ ਆ, ਉਹ ਆਪਦੇ ਵਿਕਾਸ ਜਾਂ ਆਪਦੇ ਕਿੱਤੇ ਕੰਮਾਂ ਦੇ ਉੱਪਰ
ਵੋਟ ਮੰਗਦੇ।
ਵੋਟ ਮੰਗਦੇ ਆ। ਪਰ ਮੈਂ ਇੱਕ ਜਿਹੜੇ ਸਾਡੇ ਮੋਗਾ ਦੇ ਐਮਐਲਏ ਸਾਹਿਬ ਹੈ, ਉਹਨਾਂ ਦੀ ਗੱਲ ਕਰਨਾ ਚਾਹੁੰਦਾ। ਸਪੈਸ਼ਲੀ ਅੱਜ ਉਹਨਾਂ ਲਈ ਮੈਂ ਤੁਹਾਨੂੰ ਬੁਲਾਇਆ ਕਿ ਮੈਂ ਉਹਨਾਂ ਦੇ ਬਾਰੇ ਇੰਟਰਵਿਊ ਅੱਜ ਕਰਨੀ ਚਾਹੁੰਦਾ ਸੀ ਵੀ ਉਹ ਸਾਡੀ ਛੋਟੀ ਭੈਣ, ਜਦੋਂ ਤੁਸੀਂ ਕੋਈ ਵਿਕਾਸ ਕੀਤਾ ਨਹੀਂ, ਤੁਸੀਂ ਵੋਟ ਕਿਹੜੇ ਬਿਨਾਂ ਤੇ ਮੰਗ ਰਹੇ ਹੋ?
ਅੱਛਾ ਜੀ। ਠੀਕ ਹੈ। ਬਿਲਕੁਲ।
ਕਿਉਂਕਿ ਵੋਟ ਗਲੀਆਂ ਨਾਲੀਆਂ ਕੋਈ ਵਿਕਾਸ ਨਹੀਂ ਹੁੰਦਾ।
ਬਿਲਕੁਲ ਬਿਲਕੁਲ ਜੀ।
ਤੁਸੀਂ ਦੋ ਸਾਲਾਂ ਦੇ ਵਿੱਚ ਕੀ ਕਰ ਰਹੇ ਹੋ, ਕੀ ਨਹੀਂ ਕਰ ਰਹੇ ਹੋ? ਤੁਸੀਂ ਭ੍ਰਸ਼ਟਾਚਾਰ ਨੂੰ ਵਧਾਵਾ ਦੇ ਰਹੇ ਹੋ। ਮੋਗੇ ਦੇ ਵਿੱਚ ਭ੍ਰਸ਼ਟਾਚਾਰ ਆਪਦੀ ਚਰਮ ਸੀਮਾ ਤੇ ਹੈ ਅੱਜ ਦੀ ਡੇਟ ਦੇ ਵਿੱਚ।
ਬਿਲਕੁਲ ਬਿਲਕੁਲ ਹੈ ਜੀ।
ਠੀਕ ਹੈ ਜੀ, ਹਰੇਕ ਡਿਪਾਰਟਮੈਂਟ ਜਿੱਥੇ ਵੀ ਤੁਸੀਂ ਹੱਥ ਪਾ ਲਓ, ਇੱਟ ਦੇ ਉੱਤੇ ਹੀ ਭ੍ਰਸ਼ਟਾਚਾਰੀ ਬੈਠਾ, ਇੱਟ ਪੱਟਣ ਦੀ ਲੋੜ ਨਹੀਂ ਪੈਂਦੀ। ਮੈਂ ਅੱਜ ਕੁਝ ਇਹੋ ਜਿਹੇ ਮੁੱਦੇ, ਇਹੋ ਜਿਹੇ ਪ੍ਰਸ਼ਨ ਰੂਲਿੰਗ ਪਾਰਟੀ ਦੇ ਐਮਐਲਏ ਸਾਹਿਬ ਨੂੰ ਕਰਨਾ ਚਾਹੁੰਦਾ। ਪਹਿਲਾ ਤਾਂ ਸੀਐਮ ਸਾਹਿਬ ਦੇ ਹੁਕਮਾਂ ਤੇ ਇੱਕ ਵਿਜੀਲੈਂਸ ਦੀ ਇਨਕੁਆਇਰੀ ਲੱਗਦੀ ਹੈ ਜੀ।
ਹਾਂਜੀ।
ਸੱਤ ਸੌ ਚੁਰੰਜਾ ਹਾਈਵੇ ਦੇ, ਐਨ ਐਚ ਸੱਤ ਸੌ ਚੁਰੰਜਾ ਹਾਈਵੇ ਦੇ ਜਿਹੜੇ ਚੈੱਕ ਸੀਗੇ, ਉਹਦੀ ਪੇਮੈਂਟਾਂ ਕਰਕੇ ਇੱਕ ਬਹੁਤ ਵੱਡਾ ਰੌਲਾ ਆਪਣੇ ਇੱਥੇ ਪਿਆ ਜੀ।
ਬਿਲਕੁਲ, ਉਹਦੀ ਇਨਕੁਆਇਰੀ ਵੀ ਚੱਲ ਰਹੀ ਹੈ।
ਬਿਲਕੁਲ, ਵਿਜੀਲੈਂਸ, ਸੀਐਮ ਸਾਹਿਬ ਦੇ ਵਿਜੀਲੈਂਸ ਦੇ ਹੁਕਮ ਹੈ, ਸੀਐਮ ਸਾਹਿਬ ਦੇ ਹੁਕਮਾਂ ਤੇ ਵਿਜੀਲੈਂਸ ਇਨਕੁਆਇਰੀ ਚੱਲੀ ਹੈ।
ਠੀਕ ਹੈ। ਹੂੰ ਹੂੰ ਹੂੰ
ਮੈਂ ਇਹਨਾਂ ਨੂੰ ਇੱਕ ਕੁਐਸਚਨ ਦਸ ਪਹਿਲਾਂ ਪੁੱਛੂੰਗਾ ਜੀ, ਉਹਦੇ ਜਵਾਬ ਦੇ ਦੇਣ ਮੈਨੂੰ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ, ਠੀਕ ਹੈ?
ਠੀਕ ਹੈ।
ਜਿਵੇਂ ਇੱਕ ਕਾਲਾ ਸਾਰਜ ਕਰਕੇ ਵਿਸਲ ਬਲੋਅਰ ਹੈ ਮੁੰਡਾ ਧਰਮਕੋਟ ਤੋਂ, ਉਹਨੇ ਇੱਕ ਭ੍ਰਸ਼ਟਾਚਾਰ ਦਾ, ਇੱਕ ਕਰਪਸ਼ਨ ਦਾ ਮੁੱਦਾ ਚੱਕਿਆ ਸੀ, ਉਹਨੂੰ ਚੁਕਾ ਕੇ ਉਹਦੀਆਂ ਲੱਤਾਂ ਬਾਹਾਂ ਭਨਾ ਦਿੱਤੀਆਂ ਗਈਆਂ।
ਯੈਸ ਯੈਸ ਹਾਂਜੀ, ਸੰਧੂ। ਬਿਲਕੁਲ ਬਿਲਕੁਲ, ਉਹਦੇ ਨਾਲ ਬਹੁਤ ਮਾੜੀ ਕੀਤੀ ਗਈ।
ਪਰ ਮੈਂ ਇੰਟਰਵਿਊ ਹਾਂ ਪਰ ਮੈਂ ਇੰਟਰਵਿਊ ਸ਼ੁਰੂ ਕਰਨ ਤੋਂ ਪਹਿਲਾਂ ਵੀ ਜੇ ਮੇਰੇ ਲਈ ਭੇਜਣੇ ਹੋਏ ਤਾਂ ਦੱਸ ਕੇ ਭੇਜਿਓ, ਹਨਾ?
ਠੀਕ ਹੈ।
ਹਾਂ ਬਈ, ਜੇ ਬਗੈਰ ਦੱਸੇ ਭੇਜੋਗੇ ਤਾਂ ਸੱਟ ਘੱਟ ਵੱਜੂਗੀ ਉਹਨਾਂ ਦੇ, ਤੇ ਜੇ ਦੱਸ ਕੇ ਭੇਜੋਗੇ ਤਾਂ ਵੱਧ ਵੱਜੂਗੀ, ਹਨਾ?
ਹੂੰ, ਵੱਧ ਹੋ।
ਤੇ ਇਸ ਲਈ ਮੈਂ ਇਹ ਇੰਟਰਵਿਊ ਤੋਂ ਪਹਿਲਾਂ ਹੀ ਦੱਸ ਰਿਹਾ। ਤੇ ਇਹ ਪਹਿਲਾ ਮੇਰਾ ਪ੍ਰਸ਼ਨ ਹੈ, ਪੰਤਾਲੀ ਮਿੰਟ ਦੀ ਇੱਕ ਰਿਕਾਰਡਿੰਗ ਦਾ ਬਹੁਤ ਰੌਲਾ ਪੈ ਰਿਹਾ,
ਅੱਛਾ ਜੀ।
ਜਿਹਦੇ ਵਿੱਚ ਉਹ ਰਿਕਾਰਡਿੰਗ ਵਿਜੀਲੈਂਸ ਵੀ ਮੰਗ ਰਹੀ ਹੈ, ਸਾਰੇ ਮੰਗ ਰਹੇ ਆ।
ਹੂੰ ਹੂੰ
ਉਹ ਪੰਤਾਲੀ ਮਿੰਟ ਦੀ ਰਿਕਾਰਡਿੰਗ ਦੇ ਵਿੱਚ ਇੱਕ ਬੰਦਾ ਇੱਕ ਪਟਵਾਰੀ ਨੂੰ ਧਮਕਾ ਰਿਹਾ, ਉਹ ਤੋਂ ਪੱਚੀ ਲੱਖ ਦੀ ਡਿਮਾਂਡ ਕਰ ਰਿਹਾ।
ਹੂੰ ਹੂੰ ਅੱਛਾ ਜੀ। ਠੀਕ ਹੈ।
ਉਹ ਬੰਦਾ ਕੌਣ ਹੈ?
ਠੀਕ ਹੈ ਜੀ।
ਮੈਨੂੰ ਤਾਂ ਪਤਾ ਹੈ, ਇਹ ਜਵਾਬ ਦੇਣ ਵੀ ਉਹ ਬੰਦਾ ਕੌਣ ਹੈ।
ਠੀਕ ਹੈ, ਵੀ ਜਿਹੜਾ ਧਮਕਾ ਰਿਹਾ ਉਹਨੂੰ।
ਬਿਲਕੁਲ ਜੀ। ਮੇਰਾ ਸੈਕੰਡ ਕੁਐਸਚਨ ਹੈ ਜੀ, ਧਰਮਕੋਟ ਦੇ ਬਾਹਰ ਸਕੂਲ ਹੈ,
ਹਾਂਜੀ।
ਉੱਥੋਂ ਇੱਕ ਬੰਦਾ ਜਾ ਕੇ ਉਹੀ ਪਟਵਾਰੀ ਤੋਂ ਪੰਦਰਾਂ ਲੱਖ ਰੁਪਇਆ ਲੈ ਕੇ ਆਉਂਦਾ,
ਅੱਛਾ ਜੀ।
ਉਹ ਤੁਹਾਡਾ ਕੌਣ ਹੈ?
ਓਕੇ, ਉਸੇ ਪਟਵਾਰੀ ਤੋਂ।
ਨਵੰਬਰ ਦੋ ਹਜ਼ਾਰ ਬਾਈ
ਨਵੰਬਰ ਦੋ ਹਜ਼ਾਰ ਬਾਈ ਤੇ ਉਸੇ ਪਟਵਾਰੀ ਤੋਂ ਇਹਨਾਂ ਦਾ ਕੋਈ ਬੰਦਾ ਪੰਦਰਾਂ ਲੱਖ ਰੁਪਏ ਲੈ ਕੇ ਆਉਂਦਾ।
ਜੀ, ਬਿਲਕੁਲ ਜੀ, ਉਹ ਤੁਹਾਡਾ ਬੰਦਾ ਕੌਣ ਹੈ?
ਠੀਕ ਹੈ ਜੀ।
ਫਿਰ ਉਹੀ ਤੁਹਾਡੇ ਦੋ ਬੰਦੇ, ਇੱਕ ਉਹ ਬੰਦਾ, ਇੱਕ ਉਹਦੇ ਨਾਲ ਹੋਰ ਬੰਦਾ, ਬਿਗ ਬੈਨ ਜੀਟੀ ਰੋਡ ਤੋਂ ਉਹਦੀ ਪਾਰਕਿੰਗ ਚੋਂ ਦਸ ਲੱਖ ਰੁਪਇਆ ਫੇਰ ਉਹ ਪਟਵਾਰੀ ਤੋਂ ਲੈ ਕੇ ਆਉਂਦੇ ਆ।
ਇੱਕ ਪਹਿਲਾਂ ਵਾਲਾ। ਅੱਛਾ ਜੀ। ਹੂੰ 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 ਓਕੇ।
ਪੱਚੀ ਲੱਖ ਹੋ ਗਿਆ। ਰਿਕਾਰਡਿੰਗ ਦੇ ਪੱਚੀ ਲੱਖ ਹੀ ਮੰਗਦੇ, ਪੱਚੀ ਲੱਖ ਦੀ ਪੇਮੈਂਟ ਹੋ ਗਈ।
ਓਕੇ, ਠੀਕ ਹੈ।
ਉਹ ਬੰਦੇ ਕੌਣ ਹੈ? ਔਰ ਮੈਂ ਫੈਕਟਸ ਨਾਲ ਬੋਲ ਰਿਹਾ।
ਓਕੇ, ਤੁਹਾਡੇ ਕੋਲ ਪ੍ਰੂਫ ਹੈਗੇ ਆ?
ਹਾਂ, ਮੈਂ ਕੋਈ ਮੈਂ ਮੈਂ ਜ਼ਿੰਦਗੀ ਭਰ ਕਦੇ ਕੋਈ ਐ ਕਿਸੇ ਤੇ ਇਲਜ਼ਾਮ ਨਹੀਂ ਲਾਇਆ ਜਦੋਂ ਮੇਰੇ ਕੋਲ ਸਬੂਤ ਨਾ ਹੋਵੇ। ਨਾ ਮੈਂ ਕੋਈ ਕੇਸ ਨੂੰ ਇਹੋ ਜਿਹੇ ਨੂੰ ਹੱਥ ਪਾਉਣੇ ਅਸੀਂ ਜਦੋਂ ਸਾਡੇ ਕੋਲ ਸਬੂਤ ਨਾ ਹੋਵੇ।
ਬਿਲਕੁਲ ਬਿਲਕੁਲ। ਠੀਕ ਹੈ।
ਠੀਕ ਹੈ ਜੀ। ਇਹ ਸਾਡੇ ਤਿੰਨ ਕੁਐਸਚਨ ਹੋ ਗਏ ਜੀ।
ਠੀਕ ਹੈ।
ਚੌਥਾ ਕੁਐਸਚਨ ਸਾਡਾ, ਜਿਹੜੀਆਂ ਪੂਰੇ ਜ਼ਿਲ੍ਹੇ 'ਚ ਮੋਗੇ ਵਿਧਾਨ ਸਭਾ ਸ਼ਹਿਰ 'ਚ ਕਾਰਪੋਰੇਸ਼ਨ ਦੀਆਂ ਜਿਹੜੀਆਂ ਜਾਲੀ ਪਾਈਪਾਂ ਤੇ ਆ ਘਟੀਆ ਕੁਆਲਿਟੀ ਦਾ ਜਿਹੜਾ ਕੰਮ ਹੋ ਰਿਹਾ, ਇਹ ਤਾਂ ਮੈਂ ਇੱਕ ਫੜ ਲਿਆ।
ਹੂੰ ਹੂੰ ਹੂੰ
ਮੋਗੇ 'ਚ ਵੀਹ ਥਾਈਂ ਕੰਮ ਚੱਲਦੇ ਪਏ ਆ, ਕਿਤੇ ਉਹ ਆਪਣਾ ਕਸ਼ਮੀਰੀ ਪਾਰਕ ਕੰਮ ਚੱਲਦਾ ਪਿਆ, ਹੋਰ ਥਾਵਾਂ ਤੇ ਕੰਮ ਚੱਲਦੇ ਪਏ ਆ।
ਠੀਕ ਹੈ।
ਜੇ ਆਹ ਗਲੀਆਂ ਨਾਲੀਆਂ ਜਿੱਡਾ ਵੱਡਾ ਭ੍ਰਸ਼ਟਾਚਾਰ ਹੋ ਰਿਹਾ, ਉਹਨਾਂ 'ਚ ਵੀ ਹੋ ਰਿਹਾ ਹੋਊਗਾ।
ਹੂੰ,
ਉਹ ਪਬਲਿਕ ਜਵਾਬ ਮੰਗਦੀ ਹੈ ਜੀ, ਕੱਲੇ ਗਲੀਆਂ ਨਾਲੀਆਂ ਦਾ ਹਿਸਾਬ ਹੀ ਦੇ ਦਿਓ।
ਠੀਕ ਹੈ ਜੀ।
ਠੀਕ ਹੈ ਜੀ। ਸਾਡਾ ਪੰਜਵਾਂ ਕੁਐਸਚਨ, ਮੋਗਾ ਦੇ ਸਾਰੇ ਹੋਟਲਸ ਦੇ ਵਿੱਚੋਂ ਦੇਹ ਵਪਾਰ ਦਾ ਧੜੱਲੇ ਨਾਲ ਧੰਦਾ ਚੱਲਦਾ, ਸਾਰੇ ਸ਼ਹਿਰ ਨੂੰ ਪਤਾ, ਸਾਰੀ ਪੁਲਿਸ ਨੂੰ ਪਤਾ।
ਹੂੰ, ਬਿਲਕੁਲ।
ਉਹਦਾ ਜਿਹੜਾ ਹੋਟਲਾਂ ਦਾ ਮਹੀਨਾ ਕਿਹਨੂੰ ਜਾਂਦਾ?
ਠੀਕ ਹੈ।
ਸਾਡਾ ਛੇਵਾਂ ਕੁਐਸਚਨ, ਮੋਗੇ ਵਿੱਚ ਦੜੇ ਸੱਟੇ ਦਾ ਕੰਮ ਜ਼ੋਰ ਸ਼ੋਰ ਨਾਲ ਚੱਲ ਰਿਹਾ।
ਹੂੰ ਹੂੰ
ਜਦੋਂ ਬੰਦੇ ਫੜੇ ਜਾਂਦੇ ਆ, ਕਿਸੇ ਦਾ ਫੋਨ ਆਉਂਦਾ, ਬੰਦੇ ਨਾਲ ਦੀ ਨਾਲ ਹੀ ਛੱਡ ਜਾਂਦੇ ਆ।
ਬਿਲਕੁਲ।
ਪੁਲਿਸ ਦੀ ਚਾਹ ਕੇ ਵੀ ਪੁਲਿਸ ਦਾ ਵੱਸ ਨਹੀਂ।
ਓਕੇ, ਦੜੇ ਸੱਟੇ ਨੂੰ ਆਹ ਜਿਹੜਾ ਲਾਟਰੀ ਬਾਜ਼ਾਰ ਵਗੈਰਾ, ਹਾਂ, ਉਹ ਤਾਂ ਚੱਲ ਰਿਹਾ।
ਯੈਸ, ਪੁਲਿਸ ਦਾ ਪੁਲਿਸ ਦਾ ਚਾਹ ਕੇ ਵੀ ਪੁਲਿਸ ਦਾ ਰੋਬ ਨਹੀਂ ਚੱਲਦਾ ਪਿਆ ਵੀ ਉਹਨਾਂ ਨੂੰ ਕੌਣ ਬਚਾਉਂਦਾ, ਪਬਲਿਕ ਪੁੱਛਦੀ ਹੈ।
ਹੂੰ ਠੀਕ ਹੈ।
ਠੀਕ ਹੈ ਜੀ। ਸਾਡਾ ਸੱਤਵਾਂ ਕੁਐਸਚਨ ਹੈ, ਮੋਗਾ ਵਿਧਾਨ ਸਭਾ ਵਿੱਚ ਅਫਸਰਾਂ ਕੋਲੋਂ, ਜਿੰਨੇ ਅਫਸਰ ਹੈ ਐਡਮਿਨਿਸਟ੍ਰੇਸ਼ਨ ਦੇ, ਪੁਲਿਸ ਦੇ, ਸਾਰਿਆਂ ਤੋਂ ਮਹੀਨਾ ਇਕੱਠਾ ਹੁੰਦਾ, ਪਬਲਿਕ ਜਵਾਬ ਮੰਗਦੀ ਆ, ਉਹ ਮਹੀਨਾ ਕਿਹਨੂੰ ਜਾਂਦਾ?
ਹੂੰ ਹੂੰ ਅੱਛਾ ਜੀ। ਕਿਹਨੂੰ ਜਾਂਦਾ ਹੈ? ਠੀਕ ਹੈ।
ਅੱਠਵਾਂ ਕੁਐਸਚਨ, ਤੁਹਾਡੀ ਪ੍ਰਾਪਰਟੀ ਦੇ ਬਿਜ਼ਨਸ ਪਾਰਟਨਰ ਕਮ ਪੀਏ ਨੇ ਤੁਹਾਡੇ ਤੇ ਭ੍ਰਸ਼ਟਾਚਾਰ ਦੇ ਆਰੋਪ ਲਾਏ, ਜਿਹਦੇ ਕਰਕੇ ਵਿਜੀਲੈਂਸ ਇਨਕੁਆਇਰੀਆਂ ਚੱਲਦੀਆਂ ਪਈਆਂ।
ਅੱਛਾ ਜੀ।
ਠੀਕ ਹੈ, ਪਬਲਿਕ ਪੁੱਛਦੀ ਹੈ, ਉਹਦਾ ਜਵਾਬ ਦਿਓ।
ਕਿਹੜੇ ਆਪਣਾ ਜਿਨ੍ਹਾਂ ਨੇ ਗਵਰਨਰ ਸਾਹਿਬ ਨੂੰ ਸ਼ਿਕਾਇਤ ਲੋਕਪਾਲ ਦੇ?
ਯੈਸ, ਬਿਲਕੁਲ ਬਿਲਕੁਲ ਜੀ, ਬਿਲਕੁਲ ਲੋਕਪਾਲ ਕੋਲ ਸ਼ਿਕਾਇਤ ਹੈ ਜੀ ਉਹ।
ਓਕੇ। ਠੀਕ ਹੈ।
ਨੌਵਾਂ ਕੁਐਸਚਨ, ਆਦਾ ਲੂੰਬਾ ਜੀ ਸਾਡੇ ਕੋਲ ਹੀ ਬੈਠੇ ਆ। Civil line civil hospital Moga ਦੇ ਵਿੱਚ ਐਡੇ ਵੱਡੇ ਭ੍ਰਸ਼ਟਾਚਾਰ ਦਾ ਵਿਦ ਸਬੂਤ ਲੂੰਬਾ ਜੀ ਨੇ ਆਪ ਹੀ ਖੁਲਾਸਾ ਕਰਤਾ ਸੀ, ਉਹਦਾ ਤੁਹਾਡੇ ਕੋਲ ਕੀ ਜਵਾਬ ਹੈ? ਐਜ਼ ਏ ਡਾਕਟਰ ਤੁਸੀਂ ਸਿਵਲ ਹਸਪਤਾਲ ਦਾ ਕੀ ਸੁਧਾਰਿਆ?
ਹੂੰ ਬਿਲਕੁਲ
ਤੁਸੀਂ ਮੈਨੂੰ ਸਿਵਲ ਹਸਪਤਾਲ ਦਾ ਜਿਹੜਾ ਬਾਥਰੂਮ ਹੈ, ਇੱਕ ਵਾਰੀ ਉਹ ਬਾਥਰੂਮ 'ਚ ਖੁਦ ਜਾ ਕੇ ਵਾਸ਼ਰੂਮ ਯੂਜ਼ ਕਰਕੇ ਦਿਖਾ ਦਿਓ।
ਬਿਲਕੁਲ।
ਦਸਵਾਂ ਜੀ, ਸੈਕਰਡ ਹਾਰਟ ਸਕੂਲ ਦੁਸਾਂਝ ਰੋਡ ਤੇ ਉਹਨਾਂ ਨੇ ਜੰਗਲਾਤ ਤੇ ਨਹਿਰੀ ਵਿਭਾਗ ਦੀ ਜ਼ਮੀਨ ਤੇ ਕਬਜ਼ਾ ਕਰਕੇ ਇਲੀਗਲ ਪਾਰਕਿੰਗ ਸਾਰਾ ਕੁਝ ਬਣਾ ਲਿਆ।
ਹੂੰ ਹੂੰ
ਸੀਐਮ ਹਾਊਸ ਤੱਕ ਤੋਂ ਚਿੱਠੀਆਂ ਡੀਸੀ ਐਸਐਸਪੀ ਮੋਗੇ ਨੂੰ ਆਈਆਂ ਵੀਆਂ, ਉਹਨਾਂ ਨੂੰ ਕੌਣ ਬਚਾ ਰਿਹਾ?
ਹੂੰ
ਜਵਾਬ ਦਿਓ।
ਅੱਛਾ ਜੀ, ਉਹ ਇਲੀਗਲ ਹੈ?
ਯੈਸ, ਮੂਹਰੇ ਪਾਰਕਿੰਗ ਇਲੀਗਲ ਹੈ ਜੀ। ਉਹ ਨਹਿਰੀ ਵਿਭਾਗ ਦੇ ਜੰਗਲ, ਉੱਥੇ ਨਹਿਰੀ ਵਿਭਾਗ ਦੀ ਬਾਰਾਂ ਫੁੱਟ ਚੌੜੀ ਸੂਆ ਸੀਗਾ ਜੀ, ਨਾਲ ਉਹਦੇ ਜੰਗਲਾਤ ਵਿਭਾਗ ਦੇ ਪੇੜ ਲੱਗੇ, ਜੰਗਲਾਤ ਵਿਭਾਗ ਦੀ ਪਈ ਸੀ ਜਿੱਥੇ ਉਹਨਾਂ ਨੇ ਪਾਰਕਿੰਗ ਬਣਾਈ ਹੈ।
ਅੱਛਾ ਜੀ। ਪਾਰਕਿੰਗ ਬਣਾਈ, ਉਹ ਢਾਈ ਜਾਂਦੇ ਸੀ ਕੱਲ੍ਹ।
ਠੀਕ ਹੈ ਜੀ, ਉੱਥੇ ਸੌ ਸੌ ਸਾਲ ਪੁਰਾਣੇ ਦਰਖਤ ਲੱਗੇ ਸੀ ਜੰਗਲਾਤ ਦੇ, ਉਹ ਵੱਢਤੇ।
ਹਾਂਜੀ।
ਨਾ ਜੰਗਲਾਤ ਵਾਲੇ ਬੋਲਦੇ ਆ ਜੀ, ਨਾ ਨਹਿਰੀ ਵਾਲੇ ਬੋਲਦੇ ਆ ਜੀ। ਕਾਰਪੋਰੇਸ਼ਨ ਨੇ ਕਾਹਦਾ ਬੋਲਣਾ ਜੀ?
ਹੂੰ
ਕਾਰਪੋਰੇਸ਼ਨ ਜਿਹੜਾ ਸਕੂਲ ਨੇ ਨਕਸ਼ਾ ਪਾਸ ਹੋਣ ਦਿੱਤਾ, ਉਹ ਨਕਸ਼ੇ ਦੇ ਵਿੱਚ ਉਹਨਾਂ ਨੇ ਸੂਆ ਦਿਖਾਇਆ ਹੋਇਆ,
ਹੂੰ ਹੂੰ ਠੀਕ ਹੈ। ਔਰ ਸੂਆ ਹੁੰਦਾ ਸੀਗਾ ਇਹ ਤਾਂ।
ਸੂਆ ਦਿਖਾਇਆ ਹੋਇਆ ਜੀ, ਨਕਸ਼ੇ ਦੇ ਵਿੱਚ ਦਿਖਾਇਆ ਹੋਇਆ ਸੂਆ।
ਬਿਲਕੁਲ। ਹੂੰ ਹੂੰ ਹੂੰ
ਔਰ ਜੇ ਸੂਆ ਨਕਸ਼ੇ ਦੇ ਵਿਖਾਇਆ, ਔਰ ਚਾਰ ਸਾਲ ਪਹਿਲਾਂ ਨਕਸ਼ਾ ਪਾਸ ਹੋਇਆ ਸੀ, ਪੰਜ ਚਾਰ ਸਾਲ ਪਹਿਲਾਂ ਕਾਰਪੋਰੇਸ਼ਨ ਨੇ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਐਨਓਸੀ ਨਹਿਰੀ ਤੇ ਜੰਗਲਾਤ ਦੀ ਲਿਆ ਕੇ ਦਿਓ, ਹਲੇ ਤੇ ਨਹੀਂ ਲੱਗੀ ਜੀ।
ਹੂੰ ਅੱਛਾ ਜੀ।
ਉਹਨਾਂ ਨੂੰ ਕੌਣ ਬਚਾ ਰਿਹਾ? ਵੀਹ ਲੱਖ ਰੁਪਏ ਰਿਸ਼ਵਤ ਦੇ ਕੇ ਉਹਨਾਂ ਨੇ ਨਕਸ਼ਾ ਪਾਸ ਕਰਾਇਆ ਕਾਰਪੋਰੇਸ਼ਨ ਚੋਂ।
ਹੂੰ ਹੂੰ ਠੀਕ ਹੈ।
ਮੈਂ ਪ੍ਰੂਫਸ ਨਾਲ ਕਹਿ ਰਿਹਾ, ਮੁੱਕਰ ਨਹੀਂ ਦੇਣਾ ਮੈਂ ਕੋਈ ਅਫਸਰ।
ਅੱਛਾ ਜੀ, ਫੁੱਲ ਪ੍ਰੂਫ ਹੈਗੇ ਆ।
ਹਾਂਜੀ ਹਾਂ, ਇਸ ਲਈ ਕਿਰਪਾ ਕਰਕੇ ਸਾਨੂੰ ਜਵਾਬ ਦਿਓ ਇਸ ਚੀਜ਼ ਦਾ। ਹੁਣ ਅੱਗੇ ਆ ਜਾਓ ਜੀ।
ਮੋਗਾ ਜਿਹੜਾ ਮੋਗਾ ਵਿਧਾਨ ਸਭਾ, ਮੋਗਾ ਤਿਹੱਤਰ ਜਿਹਨੂੰ ਆਪਾਂ ਕਹਿੰਦੇ ਆ, ਮੋਗਾ ਤਿਹੱਤਰ, ਪਿਛਲੇ ਦੋ ਸਾਲਾਂ 'ਚ Moga corporation, A D C, S D Ms, D S P city ਲਗਾਤਾਰ ਕਿਉਂ ਬਦਲੇ ਜਾ ਰਹੇ ਆ?
ਹਾਂ, ਮੋਗਾ ਤਿਹੱਤਰ। ਹੂੰ
ਉਹਨਾਂ ਨੂੰ ਟਿਕਣ ਕਿਉਂ ਨਹੀਂ ਦਿੰਦੇ ਪਏ? ਕੀ ਕਾਰਨ ਹੈ? ਇਹਦਾ ਜਵਾਬ ਦਿਓ। ਇਹ ਤੁਹਾਡੇ ਤੋਂ ਜਵਾਬ ਲੈਣਾ, ਕਿਉਂਕਿ ਤੁਸੀਂ ਜਿਹੜਾ ਐਮਐਲਏ ਆ, ਫਾਦਰ ਆਫ ਸਿਟੀ ਹੁੰਦਾ।
ਅੱਛਾ ਜੀ।
ਅਸੀਂ ਤੁਹਾਡੇ ਤੋਂ ਹੀ ਜਵਾਬ ਮੰਗਣੇ ਆ, ਭਾਵੇਂ ਅਸੀਂ ਤੁਹਾਨੂੰ ਉਦੋਂ ਵੋਟ ਨਹੀਂ ਪਾਈ ਸੀ, ਪਰ ਹੁਣ ਤਾਂ ਤੁਸੀਂ ਐਮਐਲਏ ਹੋ।
ਬਿਲਕੁਲ ਬਿਲਕੁਲ। ਹੂੰ ਹੂੰ
ਇੱਕ ਹੋਰ ਇੱਕ ਹੋਰ ਮੁੱਦਾ, ਇੱਕ ਸਾਡਾ ਛੋਟਾ ਭਾਈ ਗੌਰਵ ਗੁਪਤਾ ਗੁੱਡੂ,
ਹੂੰ ਹਾਂਜੀ।
ਮੈਂ ਆਮ ਆਦਮੀ ਪਾਰਟੀ ਦੇ ਐਮਐਲਏ ਸਾਹਿਬ ਨੂੰ ਮਿਲਾਇਆ ਸੀ ਵੀ ਇਹ ਬੰਦਾ ਮੇਅਰ ਬਣਨਾ ਚਾਹੁੰਦਾ, ਇਹ ਕੈਂਡੀਡੇਟ ਲੈ ਕੇ ਆਊਗਾ, ਸਾਰਾ ਕੁਝ ਲੈ ਕੇ ਆਊਗਾ।
ਹੂੰ ਹੂੰ
ਉਹਨੇ ਜਿਹੜੀਆਂ ਤੁਹਾਨੂੰ ਭੇਂਟਾਂ ਕੀਤੀਆਂ, ਤੁਹਾਡੇ ਕਹੇ ਵਿਚਾਰੇ ਨੇ ਜਿਹੜਾ ਆਪਦਾ ਘਰ ਫੂਕਿਆ, ਠੀਕ ਹੈ, ਬਿਲਕੁਲ ਜੀ ਬਿਲਕੁਲ।
ਅੱਛਾ ਜੀ। ਆਹੋ, ਕਾਫੀ ਰੌਲਾ ਪਿਆ ਸੀ ਵੀ ਡੇਢ ਕਰੋੜ ਦੋ ਕਰੋੜ ਦਿੱਤਾ ਉਹਨੂੰ।
ਨਹੀਂ ਜੀ, ਇੰਨਾ ਨਹੀਂ ਸੀ, ਘੱਟ ਹੀ ਸੀਗਾ, ਪਰ ਇਹਨਾਂ ਨੂੰ ਤਾਂ ਨਹੀਂ ਦਿੱਤਾ, ਪਰ ਇਹਨਾਂ ਦੇ ਕਹੇ ਉਹਨੇ ਵੰਡਿਆ ਜ਼ਰੂਰ।
ਹਾਂ ਹਾਂ। ਵੰਡਿਆ।
ਉਹ ਵੀ ਸਾਡੇ ਸੀਆਰਓ ਦਫ਼ਤਰ 'ਚ ਬਹਿ ਕੇ ਚਾਹਵਾਨ ਹੈ ਪ੍ਰੈਸ ਕਾਨਫਰੰਸ ਕਰਨ ਦੇ, ਇੱਥੇ ਬਹਿ ਕੇ ਕਰਨਗੇ ਜੀ ਸੀਆਰਓ ਪੰਜਾਬ ਆਫਿਸ 'ਚ, ਵੀ ਕਿਹੜੇ ਬੰਦੇ ਨੂੰ ਕਿੰਨੇ, ਕਿਹੜੇ ਐਮਸੀ ਨੂੰ ਕਿੰਨੇ, ਕਿਹੜੇ ਨੂੰ ਕਿੰਨੇ ਇਹਨਾਂ ਦੇ ਕਹਿਣ ਤੇ ਦਿੱਤੇ ਆ।
ਓਕੇ ਓਕੇ, ਬਾਈ ਨੇਮ।
ਬਾਈ ਨੇਮ ਦੱਸਣਗੇ ਜੀ। ਨੇਮ ਤਾਂ ਮੈਨੂੰ ਵੀ ਪਤਾ ਜੀ, ਮੈਨੂੰ ਵੀ ਪਤਾ, ਪਰ ਜਿਹਨੇ ਜੇਬ 'ਚੋਂ ਦਿੱਤੇ ਆ ਉਹਦੇ ਮੂੰਹ ਤੋਂ ਬਾਹਲੇ ਫੱਬੂਗਾ।
ਠੀਕ। ਓਕੇ, ਪਰ ਉਹ ਆਪਦੇ ਮੂੰਹ ਦਾ।
ਠੀਕ ਹੈ ਜੀ, ਅਸੀਂ ਇਹ ਸਵਾਲ ਤੁਹਾਡੇ ਤੋਂ ਮੰਗਦੇ ਹਾਂ ਜੀ।
ਹੂੰ।
ਇਸ ਤੋਂ ਬਾਅਦ ਵੀ ਮੈਂ ਇੱਕ ਤਹਿਸੀਲਦਾਰ ਫੜਿਆ ਸੀਗਾ, ਸਟੈਂਪ ਡਿਊਟੀ ਚੋਰੀ ਕਰਦਾ ਸੀ,
ਅੱਛਾ ਜੀ।
ਸਟੈਂਪ ਡਿਊਟੀ ਚੋਰੀ ਕਰਦਾ ਪਿਆ ਸੀ।
ਹੂੰ ਹੂੰ
ਪੰਕਜ ਸੂਦ ਦਾ ਪੈਸਾ ਤਾਂ ਨਹੀਂ ਖਾ ਰਿਹਾ ਸੀ, ਹਨਾ?
ਬਿਲਕੁਲ, ਲੋਕਾਂ ਦਾ ਪੈਸਾ ਕਰ ਰਿਹਾ।
ਮੇਰੇ ਕੋਲ ਤਾਂ ਮੋਗੇ ਜ਼ਮੀਨ ਹੀ ਹੈ ਨਹੀਂ ਜੀ ਕੋਈ, ਠੀਕ ਹੈ, ਮੇਰੀ ਤਾਂ ਜ਼ਮੀਨ ਖਾ ਨਹੀਂ ਰਿਹਾ ਸੀ।
ਹੂੰ।
ਸਟੈਂਪ ਡਿਊਟੀ ਚੋਰੀ ਕਰ ਰਿਹਾ ਸੀ, ਕਰੋੜਾਂ ਰੁਪਇਆ ਟੀਡੀਐਸ ਚੋਰੀ ਕਰ ਰਿਹਾ ਸੀ। ਅਸੀਂ ਜਦੋਂ ਫੜਿਆ, ਤੁਸੀਂ ਆਪਦੇ ਦਫ਼ਤਰ ਇੰਚਾਰਜ ਦੇ ਕਹਿਣ ਤੇ ਉਹਨੂੰ ਕਲੀਨ ਚਿੱਟ ਦਵਾਈ। ਹਲੇ ਤੱਕ ਉਹ ਇਨਕੁਆਇਰੀ ਪੈਂਡਿੰਗ ਹੈ। ਸੀਐਮ ਨੇ ਇਨਕੁਆਇਰੀ ਮਾਰਕ ਕੀਤੀ ਸੀ, ਉਹਦੇ ਵਿੱਚ ਏਡੀਸੀ, ਡੀਆਰਓ ਤੇ ਐਸਡੀਐਮ ਮੈਂਬਰ ਹੈ।
ਅੱਛਾ ਜੀ।
ਮੇਰੇ ਚਾਰ ਵਾਰੀ ਉਹ ਚ ਬਿਆਨ ਹੋਏ ਆ ਜਾ ਕੇ। ਜਦੋਂ ਨਵਾਂ ਜਦੋਂ ਨਵਾਂ ਏਡੀਸੀ ਆਉਂਦਾ ਜਾਂ ਨਵਾਂ ਐਸਡੀਐਮ ਆਉਂਦਾ, ਮੇਰੇ ਉਹ ਚ ਬਿਆਨ ਹੁੰਦੇ ਆ, ਪਰ ਮੌਕੇ ਤੇ ਵੀ ਜਾਂਦੇ ਆ, ਫੇਰ ਉਹ ਆਪਦੀਆਂ ਕੈਂਚੀਆਂ ਜੀਆਂ ਲੈ ਜਾਂਦੇ ਆ, ਫੇਰ ਪਮੇਸ਼ਾਂ ਕਰਦੇ ਆ, ਉਦੋਂ ਬਾਅਦ ਫੇਰ ਠੰਡੇ ਬਸਤੇ 'ਚ ਪਾ ਜਾਂਦੇ ਆ।
ਅੱਛਾ, ਇਨਕੁਆਰੀ ਇਨਕੁਆਰੀ ਚੱਲ ਰਹੀ ਹੈ ਹਲੇ? ਹੂੰ ਹੂੰ
ਇਹ ਮੈਂ ਤੁਹਾਡੇ ਤੋਂ ਸਵਾਲ ਪੁੱਛਣਾ ਚਾਹ ਰਿਹਾ, ਆਹ ਸਾਡੇ ਕੁਐਸਚਨ ਹੈ, ਤੁਸੀਂ ਇਹਨਾਂ ਦਾ ਜਵਾਬ ਦਿਓ।
ਹੂੰ।
ਅਗਲੇ ਕੁਐਸਚਨ ਮੈਂ ਅਗਲੇ ਦਸ ਦਿਨ ਤੁਹਾਨੂੰ ਪੁੱਛ ਹੀ ਜਾਣੇ ਆ ਜੇ।
ਅੱਛਾ, ਹਲੇ ਕੁਐਸਚਨ ਹੋਰ ਵੀ ਹੈ?
ਹਾਂ ਬਿਲਕੁਲ ਵਾਧੂ ਹੈ ਜੀ। ਸ਼ਹਿਰ ਜਦੋਂ ਮੈਂ ਸ਼ਹਿਰ ਵਾਲਿਆਂ ਨੂੰ ਦੱਸਿਆ, ਉਹਨਾਂ ਨੇ ਆਪਦੇ ਆਪਦੇ ਵੀ ਦੱਸੇ ਮੈਨੂੰ, ਬਹੁਤਿਆਂ ਨੇ ਦੱਸੇ ਆ।
ਹੋਰ ਵੀ ਨੇ। ਅੱਛਾ ਜੀ। ਮੇਰਾ ਵੀ ਹੈਗਾ ਇੱਕ ਕੁਐਸਚਨ।
ਹਾਂ, ਮੈਂ ਮੈਂ ਉਹੀ ਕਹਿ ਰਿਹਾ ਜੀ, ਮੈਂ ਆਹ ਨੋਟ ਡਾਊਨ ਆ, ਮੈਂ ਇਕੱਲੇ ਆਪ ਥੋੜੀ ਪੇਜ ਭਰੇ ਆ, ਇਹ ਤਾਂ ਲੋਕਾਂ ਨੇ ਪੇਜ ਭਰਾਏ।
ਹਾਂ ਹਾਂ।
ਇਹ ਜਿਹੜੀ ਡਾਇਰੀ ਆ ਲੋਕਾਂ ਨੇ ਆ ਕੇ ਦੱਸਿਆ, ਕਿਉਂਕਿ ਕੰਜ਼ਿਊਮਰ ਰਾਈਟਸ ਆਰਗੇਨਾਈਜੇਸ਼ਨ ਅਸੀਂ ਲੋਕਾਂ ਦੇ ਹੱਕਾਂ ਲਈ ਲੜਦੇ ਵੀ ਆ, ਪਬਲਿਕ ਨੂੰ ਜਾਗਰੂਕ ਵੀ ਕਰਦੇ ਆ, ਈਵਨ ਸਰਕਾਰ ਨਾਲ ਵੀ ਜਿੱਥੇ ਠੱਗੀ ਵੱਜਦੀ ਹੈ ਅਸੀਂ ਲੜਦੇ ਆ।
ਲੋਕਾਂ ਨੇ ਦੱਸਿਆ। ਬਿਲਕੁਲ। ਹੂੰ।
ਠੀਕ ਹੈ, ਸਰਕਾਰ ਸਾਨੂੰ ਕਹਿੰਦੀ ਜੀ ਕਾਊ ਸੈਸ ਨਹੀਂ ਦੇ ਰਹੇ ਬੰਦੇ, ਕਾਊ ਸੈਸ ਨਹੀਂ ਦੇ ਰਹੇ।
ਹੂੰ ਬਿਲਕੁਲ, ਹਾਂ, ਤੁਸੀਂ ਉਹ ਰਿਕਵਰ ਕਰਾਇਆ ਲਓ।
ਮੈਂ ਤਿੰਨਾਂ ਦਿਨਾਂ 'ਚ ਰਿਕਵਰ ਕਰਾ ਕੇ ਪੈਂਤੀ ਲੱਖ ਰੁਪਇਆ ਆਪਾਂ ਰਿਕਵਰ ਕਰਾ ਕੇ ਦਿੱਤਾ ਕਾਰਪੋਰੇਸ਼ਨ ਨੂੰ।
ਹੂੰ, ਪੈਂਤੀ ਲੱਖ ਰੁਪਏ। ਮੈਨੂੰ
ਕਾਰਪੋਰੇਸ਼ਨ ਸਾਨੂੰ ਪੰਦਰਾਂ ਅਗਸਤ ਨੂੰ ਸਨਮਾਨਿਤ ਕੀਤਾ ਇਸ ਗੱਲ 'ਚ।
ਮੈਨੂੰ ਪਤਾ ਹੈ ਜੀ, ਮੈਂ ਉਸ ਮੀਟਿੰਗ 'ਚ ਸੀਗਾ।
ਠੀਕ ਹੈ ਜੀ, ਹਨਾ?
ਹਾਂਜੀ।
ਅਸੀਂ ਤਾਂ ਇਹ ਚੀਜ਼ਾਂ ਕਰਦੇ ਆਂ, ਪਰ ਅਸੀਂ ਤੁਹਾਡੀ ਐਪਰੀਸੀਏਸ਼ਨ ਵੀ ਨਹੀਂ ਚਾਹੁੰਦੇ।
ਹੂੰ
ਨਾ ਅਸੀਂ ਸਰਕਾਰ ਦੀ ਐਪਰੀਸੀਏਸ਼ਨ ਚਾਹੁੰਦੇ ਆ, ਨਾ ਅਸੀਂ ਐਡਮਿਨਿਸਟ੍ਰੇਸ਼ਨ ਦੀ ਐਪਰੀਸੀਏਸ਼ਨ ਚਾਹੁੰਦੇ ਆ।
ਹੂੰ ਹੂੰ
ਅਸੀਂ ਐਪਰੀਸੀਏਸ਼ਨ ਸਿਰਫ ਪਬਲਿਕ ਦੀ ਚਾਹੁੰਦੇ ਆ ਔਰ ਉਹ ਸਾਨੂੰ ਦੇ ਰਹੀ ਹੈ ਪਬਲਿਕ।
ਬਿਲਕੁਲ
ਪਬਲਿਕ ਨੂੰ ਪਤਾ ਜੇ ਅਸੀਂ ਚੰਗੇ ਮਾੜੇ ਕੰਮ ਕਰਦੇ ਆ, ਜੇ ਚੰਗੇ ਕਰਦੇ ਆ ਤਾਂ ਸਾਨੂੰ ਐਪਰੀਸ਼ੀਏਟ ਕਰਦੀ ਹੈ, ਮਾੜੇ ਕੰਮ ਕਰਦੇ ਤਾਂ ਪਬਲਿਕ ਸਾਨੂੰ ਬੋਲ ਵੀ ਦਿੰਦੀ ਹੈ। ਸਾਨੂੰ ਸਪੈਸ਼ਲੀ ਫੋਨ ਕਰਕੇ ਕਹਿੰਦੇ ਯਾਰ ਆਹ ਤੁਸੀਂ ਗਲਤ ਕਰਤਾ।
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਨਾ? ਔਰ ਇਹ ਸਾਡੀ ਗਰੋਥ ਦਾ ਕਾਰਨ ਹੈ।
ਹੂੰ
ਤੁਸੀਂ ਇੱਕ ਗੱਲ ਆਪ ਦੇਖੋ ਵੀ ਪੰਜਾਬ ਦੇ ਵਿੱਚ ਇਹੋ ਜਿਹਾ ਕੋਈ ਐਨਜੀਓ ਹੈ ਜਿਹਦਾ ਆਪਦਾ ਵੂਮਨ ਵਿੰਗ ਹੈ ਪੰਜਾਬ, ਉਹਦਾ ਆਪਦਾ ਯੂਥ ਵਿੰਗ ਹੈ ਪੰਜਾਬ, ਉਹਦਾ ਆਪਦਾ ਲੀਗਲ ਵਿੰਗ ਹੈ ਪੰਜਾਬ, ਉਹਦਾ ਆਪਦਾ ਵਪਾਰ ਵਿੰਗ ਹੈ ਪੰਜਾਬ?
ਓਕੇ
ਅਸੀਂ ਇਕੱਲੇ ਕੰਜ਼ਿਊਮਰ ਰਾਈਟ ਆਰਗੇਨਾਈਜੇਸ਼ਨ, ਅਸੀਂ ਪੂਰੇ ਇੰਡੀਆ 'ਚ ਕੰਮ ਕਰਦੇ ਹਾਂ। ਦਸ ਲੱਖ ਤੋਂ ਉੱਪਰ ਅਸੀਂ ਪੂਰੇ ਹਿੰਦੁਸਤਾਨ 'ਚ ਮੈਂਬਰ ਹਾਂ। ਮੈਂ ਪੰਜਾਬ ਦਾ ਪ੍ਰਧਾਨ ਹਾਂ, ਪਰ ਮੈਂ ਪੰਜਾਬ 'ਚ ਇੰਨੀ ਵਰਕਿੰਗ ਕਰ ਲਈ ਵੀ ਪਿਛਲੇ ਛੇ ਸਾਲ ਤੋਂ ਜੋ ਦਿੱਲੀ ਸਾਡਾ ਇਵੈਂਟ ਹੁੰਦਾ, ਨੈਸ਼ਨਲ ਇਵੈਂਟ, ਛੇ ਸਾਲ ਤੋਂ ਅਸੀਂ ਲਗਾਤਾਰ ਬੈਸਟ ਸਟੇਟ ਦਾ ਅਵਾਰਡ ਲੈ ਕੇ ਆ ਰਹੇ ਹਾਂ।
ਓਕੇ
ਜੇ ਦਿੱਲੀ ਬੈਠੇ ਸਾਡੇ ਲੀਡਰ ਏਡੇ ਏਡੇ ਪਾਰਟੀਆਂ ਦੇ ਐਮਪੀਜ਼ ਆ ਜਿਨ੍ਹਾਂ ਨੇ ਇਸ ਐਨਜੀਓ ਨੂੰ ਬਣਾਇਆ ਹੈ, ਜੇ ਉਹ ਸਕਰੀਨਿੰਗ ਕਮੇਟੀ ਬੈਠ ਕੇ ਪੰਜਾਬ ਨੂੰ ਛੇ ਸਾਲਾਂ ਤੋਂ ਲਗਾਤਾਰ ਅਵਾਰਡ ਦੇ ਰਹੀ ਹੈ, ਇਹਦਾ ਮਤਲਬ ਅਸੀਂ ਕੁਝ ਕਰ ਰਹੇ ਹਾਂ।
ਹੂੰ ਹੂੰ
ਤੁਸੀਂ ਐਪਰੀਸ਼ੀਏਟ ਨਾ ਕਰੋ, ਸਾਨੂੰ ਕੋਈ ਚੱਕਰ ਨਹੀਂ, ਇਹਨਾਂ ਦੀ ਐਪਰੀਸ਼ੀਏਸ਼ਨ ਦੀ ਸਾਨੂੰ ਲੋੜ ਨਹੀਂ।
ਬਿਲਕੁਲ ਬਿਲਕੁਲ, ਡੈਫੀਨੇਟਲੀ।
ਪਰ ਆ ਜਿਹੜੇ ਸਾਡੇ ਕੁਐਸਚਨ ਹੈ, ਮੈਡਮ ਤੁਸੀਂ ਛੋਟੇ ਭੈਣ ਹੋ, ਜਵਾਬ ਜ਼ਰੂਰ ਦਿਓ
ਹੂੰ ਤੁਹਾਡੇ ਕੁਐਸਚਨ ਜਾਣੀ ਦੀ ਐਮਐਲਏ ਨੂੰ ਹੀ ਆ ਸਾਰੇ, ਹਨਾ ਇਹ ਸਾਰੇ?
ਤੁਸੀਂ ਭਾਜੀ। ਬਿਲਕੁਲ, ਕਿਉਂਕਿ ਐਮਐਲ ਦੇਖੋ ਕਰਮਜੀਤ ਅਨਮੋਲ ਤਾਂ ਵਿਚਾਰਾ ਹੋਣਾ ਹੈ, ਠੀਕ ਹੈ, ਉਹਨੂੰ ਤਾਂ ਹਾਂ ਅੱਗੇ ਕੰਮ ਕਰੂਗਾ, ਜਿੱਤਣ ਹਾਰ ਤਾਂ ਭਗਵਾਨ ਨੇ ਦੇਖਣਾ, ਕੰਮ ਕਰੂਗਾ ਜੀ ਇੱਥੇ ਮੋਗੇ 'ਚ, ਅਗਲੀ ਵਾਰੀ ਆਪਦੇ ਕੰਮ ਤੇ ਵੋਟ ਮੰਗੂਗਾ।
ਹੂੰ ਬਿਲਕੁਲ। ਹੂੰ ਡੈਫੀਨੇਟ, ਜਿਹੜੇ ਐਮਐਲਏ ਦੇ, ਹਾਂ ਬਿਲਕੁਲ,
ਠੀਕ ਹੈ ਜੀ। ਹੁਣ ਤਾਂ ਉਹਨੇ ਜਿਹੜੇ ਜਿਹੜੇ ਫਰੀ ਬਿਲਕੁਲ ਜਿਹੜੀ faridkot costituency ਹੈ, ਜੇ ਧਰਮਕੋਟ ਆ, ਉਹਨੇ ਧਰਮਕੋਟ ਦੇ ਐਮਐਲਏ ਦੇ।
ਨੌ ਵਿਧਾਨ ਸਭਾ ਹਲਕੇ ਆ, ਉਹਨਾਂ ਐਮਐਲਏ ਦੀ ਕਾਰਗੁਜ਼ਾਰੀ ਦੇ ਆਧਾਰ ਤੇ ਵੋਟ ਪੈਣੇ ਆ।
ਬਿਲਕੁਲ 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 ਮੈਂ ਤਾਂ ਕਾਰਗੁਜ਼ਾਰੀ ਮੋਗੇ ਵਾਲੇ ਦੀ ਦੇਖ ਰਿਹਾ ਵੀ ਦੱਸੋ, ਕਿਉਂਕਿ ਮੈਂ ਹਲੇ ਤਾਈਂ ਮੈਂ ਇਕਵੰਜਾ ਸਾਲਾਂ ਦਾ ਹੋ ਗਿਆ, ਪਰ ਐਡਾ ਭ੍ਰਸ਼ਟਾਚਾਰ ਜਿੰਨਾ ਪਿਛਲੇ ਦੋ ਸਾਲ ਦੇ ਵਿੱਚ ਮੋਗੇ 'ਚ ਹੋ ਗਿਆ, ਮੋਗੇ 'ਚ ਚੱਲ ਰਿਹਾ, ਮੈਂ ਨਹੀਂ ਦੇਖਿਆ ਜੀ।
ਹੂੰ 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 ਹੂੰ
ਨਾ ਤੁਸੀਂ ਐਜ਼ ਏ ਪੱਤਰਕਾਰ, ਐਜ਼ ਏ ਪਬਲਿਕ ਮੈਨ ਜਾਂ ਹੋਰ ਤੁਸੀਂ ਲੋਕਾਂ ਦੇ ਇੰਟਰਵਿਊ ਲੈ ਲਓ, ਕਿਸੇ ਨੇ ਨਹੀਂ ਦੇਖਿਆ।
ਬਿਲਕੁਲ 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 ਬਿਲਕੁਲ। ਸੋ ਪੰਕਜ ਸੂਦ ਜੀ ਨੇ ਜਿਹੜੇ ਦਸ ਸਵਾਲ ਕੀਤੇ ਐ ਸਾਡੇ ਮੋਗੇ ਦੇ ਵਿਧਾਇਕ ਡਾਕਟਰ ਅਮਨਦੀਪ ਕੌਰ ਅਰੋੜਾ ਜੀ ਨੂੰ, ਬੜੇ ਗੰਭੀਰ ਸਵਾਲ ਨੇ ਔਰ ਉਹਨਾਂ ਦੇ ਜਵਾਬ ਹੈ ਜਿਹੜੇ ਉਹ ਜ਼ਰੂਰ ਮਿਲਣੇ ਚਾਹੀਦੇ ਆ ਵੋਟਾਂ ਤੋਂ ਪਹਿਲਾਂ ਪਹਿਲਾਂ, ਤਾਂ ਕਿ ਲੋਕਾਂ ਦੇ ਮਨਾਂ ਦੇ ਵਿੱਚ ਜਿਹੜੇ ਸਵਾਲ ਹੈ ਉਹਨਾਂ ਦੇ ਜਵਾਬ ਉਹਨਾਂ ਨੂੰ ਮਿਲਣ ਤੇ ਉਸ ਤੋਂ ਬਾਅਦ ਉਹ ਫੈਸਲਾ ਕਰਨ ਕਿ ਉਹ ਕਿਸ ਨੂੰ ਵੋਟ ਪਾਉਣਾ ਚਾਹੁੰਦੇ ਆ। ਸੋ ਮੈਂ ਇੰਟਰਵਿਊ ਦੇ ਦੌਰਾਨ ਕਿਹਾ ਸੀ ਵੀ ਮੇਰਾ ਵੀ ਸਵਾਲ ਹੈ, ਮੇਰੇ ਬਹੁਤ ਸਾਰੇ ਸਵਾਲ ਹੈ, ਪਰ ਇੱਕ ਸਵਾਲ ਮੈਂ ਜ਼ਰੂਰ ਅੱਜ ਸੂਦ ਸਾਹਿਬ ਤੁਹਾਡੇ ਇਸ ਦੇ ਵਿੱਚ ਐਡ ਵੀ ਕਰਵਾਉਣਾ ਚਾਹੂੰਗਾ ਤੇ ਆਪਦੇ ਵੱਲੋਂ ਵੀ ਕਰਨਾ ਚਾਹੂੰਗਾ ਕਿ GDB News ਵੱਲੋਂ ਪਿਛਲੇ ਤਕਰੀਬਨ ਦੋ ਮਹੀਨਿਆਂ ਦੇ ਵਿੱਚ ਕਰਪਸ਼ਨ ਦੇ ਕਿੰਨੇ ਜਿਹੜੇ ਹੈਗੇ ਕੇਸ ਸਾਹਮਣੇ ਲੈ ਕੇ ਆਂਦੇ ਗਏ ਆ। ਬੱਸ ਸਟੈਂਡ ਮੋਗਾ ਦੇ ਵਿੱਚ ਕਿੰਨੀ ਸ਼ਰੇਆਮ ਕਰਪਸ਼ਨ ਹੋ ਰਹੀ ਹੈ, ਕਿਵੇਂ ਲੁੱਟਿਆ ਜਾ ਰਿਹਾ ਲੋਕਾਂ ਨੂੰ ਤਿੰਨ ਤਿੰਨ ਚਾਰ ਚਾਰ ਗੁਣਾ ਵੱਧ ਰੇਟ ਲੈ ਕੇ ਪਾਰਕਿੰਗ ਦੇ ਵਿੱਚ। ਇਸੇ ਤਰ੍ਹਾਂ ਸਿਵਲ ਹਸਪਤਾਲ ਦੇ ਵਿੱਚ ਲੁੱਟਿਆ ਜਾ ਰਿਹਾ, ਜਿੱਥੇ ਲੋਕ ਪਹਿਲਾਂ ਹੀ ਬੜੇ ਦੁਖੀ ਉਹ ਆਉਂਦੇ ਆ ਔਰ ਉਹਨਾਂ ਦੀ ਦਸ ਰੁਪਏ ਦੀ ਹਸਪਤਾਲ ਦੀ ਪਰਚੀ ਤੇ ਗੱਡੀ ਦੀ ਪਰਚੀ ਤੀਹ ਰੁਪਏ ਤੇ ਮੋਟਰਸਾਈਕਲ ਦੀ ਪਰਚੀ ਵੀਹ ਰੁਪਏ, ਜਦ ਕਿ ਕਾਨੂੰਨ ਮੁਤਾਬਕ ਕੀ ਹੈ ਕਿ ਉਹਨਾਂ ਦੇ ਪਹਿਲੇ ਚਾਰ ਘੰਟਿਆਂ ਲਈ ਪੰਜ ਰੁਪਏ ਤੇ ਬਾਰਾਂ ਘੰਟਿਆਂ ਲਈ ਦਸ ਰੁਪਏ ਦੇਣੇ ਹੁੰਦੇ ਆ ਤੇ ਚਾਰ ਘੰਟਿਆਂ ਲਈ ਜਿਹੜਾ ਕੋਈ ਖੜਾਉਂਦਾ। ਸੋ ਉਹਨਾਂ ਦਾ ਪੰਜ ਰੁਪਏ 'ਚ ਜਿੱਥੇ ਸਰਦਾ, ਉੱਥੇ ਉਹਨਾਂ ਨੂੰ ਵੀਹ ਰੁਪਏ ਦੇਣੇ ਪੈ ਰਹੇ ਆ। ਸੋ ਇਸੇ ਤਰ੍ਹਾਂ ਹੀ ਮੰਡੀ ਦੇ ਵਿੱਚ ਕਿੰਨਾ ਰੌਲਾ ਪੈ ਰਿਹਾ ਪਿਛਲੇ ਦਸ ਦਿਨਾਂ ਤੋਂ ਕਿ ਕਿਵੇਂ ਲੋਕਾਂ ਦੀ ਜਿਹੜੀ ਗੁੰਡਾ ਪਰਚੀ ਹੈ ਉਹਨਾਂ ਤੋਂ ਵਸੂਲ ਕੀਤੀ ਜਾ ਰਹੀ ਹੈ। ਜਿੱਥੇ ਪੰਦਰਾਂ ਰੁਪਏ ਉਹਨਾਂ ਦਾ ਦੇ ਕੇ ਸਰਦਾ, ਉੱਥੇ ਉਹਨਾਂ ਨੂੰ ਅੱਸੀ ਅੱਸੀ ਰੁਪਏ ਦੇਣੇ ਪੈ ਰਹੇ ਆ। ਸੋ ਇਹਦੇ ਖਿਲਾਫ ਜਦੋਂ ਉਹਨਾਂ ਨੇ ਕਿਸਾਨਾਂ ਨੇ ਉਹਨਾਂ ਦਾ ਸਾਥ ਦਿੱਤਾ ਤਾਂ ਉਹਨਾਂ ਨੂੰ ਮਜਬੂਰਨ ਪੰਦਰਾਂ ਰੁਪਏ ਦੀ ਪਰਚੀ ਕੱਟਣੀ ਪੈ ਗਈ। ਤਾਂ ਕੱਲ੍ਹ ਉਹਨਾਂ ਨੇ ਰੇਹੜੀ ਵਾਲਿਆਂ ਤੇ ਅੱਤਿਆਚਾਰ ਕੀਤਾ, ਉਹਨਾਂ ਦੇ ਜਿਹੜੇ ਹੈਗੇ ਆ ਕੰਡੇ ਚੁੱਕ ਲਏ ਗਏ, ਉਹਨਾਂ ਦੇ ਜਿਹੜੇ ਉਹ ਚੁੱਕ ਲਏ ਗਏ, ਉਹਨਾਂ ਨੂੰ ਉੱਥੋਂ ਭਜਾਉਣ ਦੀ ਕੋਸ਼ਿਸ਼ ਕੀਤੀ ਗਈ। ਸੋ ਇਸ ਤਰ੍ਹਾਂ ਦੇ ਘਟੀਆ ਹੱਥ ਕੰਡੇ ਕਿਉਂ ਅਪਣਾਏ ਜਾ ਰਹੇ ਆ? ਇਸ ਤਰ੍ਹਾਂ ਦੀ ਰਾਜਨੀਤੀ ਕਿਉਂ ਕੀਤੀ ਜਾ ਰਹੀ ਹੈ? ਲੋਕਾਂ ਦਾ ਖੂਨ ਚੂਸਣ ਵਾਲੀ ਰਾਜਨੀਤੀ, ਲੋਕਾਂ ਨੇ ਤਾਂ ਪਹਿਲਾਂ ਹੀ ਬੜਾ ਦੁਖੀ ਹੋ ਕੇ ਇਸ ਰਾਜਨੀਤੀ ਤੋਂ ਖਹਿੜਾ ਛਡਾਇਆ ਸੀ ਔਰ ਉਹੀ ਰਾਜਨੀਤੀ ਉਹਨਾਂ ਦੇ ਫੇਰ ਪੱਲੇ ਪੈ ਗਈ। ਤਾਂ ਇਹਦੇ ਵਿੱਚ ਬਹੁਤ ਸਹੀ ਗੱਲ ਕਹੀ ਆ ਸੂਦ ਸਾਹਿਬ ਨੇ ਕਿ ਕਰਮਜੀਤ ਅਨਮੋਲ ਨੇ ਜੇਕਰ ਜਿੱਤਣਾ ਤਾਂ ਉਹਨਾਂ ਨੇ ਆਪਣੇ ਨੌ ਜਿਹੜੇ ਐਮ ਐਲ ਏ ਹੈ ਉਹਨਾਂ ਦੀ ਕਾਰਗੁਜ਼ਾਰੀ ਦੇ ਆਧਾਰ ਤੇ ਜਿੱਤਣਾ, ਤੇ ਜੇਕਰ ਉਹੀ ਐਮ ਐਲ ਏ ਇਸ ਤਰ੍ਹਾਂ ਲੋਕਾਂ ਦੇ ਨਾਲ ਠੱਗੀਆਂ ਧੋਖੇ ਕਰਦੇ ਰਹਿਣਗੇ, ਮਿਹਨਤ ਨਾਲ ਕਮਾਈ ਹੋਈ ਜਿਹੜੀ ਕਮਾਈ ਹੈ ਉਹਨਾਂ ਦੀ ਉਹਨੂੰ ਲੁੱਟਦੇ ਰਹਿਣਗੇ, ਤਾਂ ਫਿਰ ਵੋਟਾਂ ਨਹੀਂ ਪੈਣਗੀਆਂ। ਸੋ ਬਹੁਤ ਹੀ ਵਾਜਬ ਤੇ ਸਹੀ ਸਵਾਲ ਪੰਕਜ ਸੂਦ ਜੀ ਵੱਲੋਂ ਕੀਤੇ ਗਏ ਆ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸੂਦ ਸਾਹਿਬ ਤੁਹਾਡਾ, ਤੇ ਤੇ ਆਸ ਕਰਦੇ ਹਾਂ ਕਿ ਇੱਕ ਜੂਨ ਤੋਂ ਪਹਿਲਾਂ ਪਹਿਲਾਂ ਤੁਹਾਡੇ ਸਵਾਲਾਂ ਦੇ ਜਵਾਬ ਹੈ ਜਿਹੜੇ ਉਹ ਜ਼ਰੂਰ ਮਿਲਣ।
ਧੰਨਵਾਦ ਜੀ, ਧੰਨਵਾਦ।
ਧੰਨਵਾਦ ਜੀ।